ਇਹਦੇ ਵੱਧ ਵੱਜੀਆਂ ਵਾਂਗਾ ਨਾ, ਘਟੀਆ ਕੰਮ ਆ ਹਨਾ।
ਹੈ, ਬਹੁਤ ਵੱਡਾ
ਤੇ ਇਹਨਾਂ ਨੂੰ ਪਏ ਵੇ ਸੀ, ਇਹ ਬਾਈ ਨੇ ਤਕਰੀਬਨ ਇੱਕ ਤਰ੍ਹਾਂ ਦੀ ਜਾਨ ਬਚਾਈ ਹੈਗੀ ਇਹਨਾਂ ਦੀ।
ਆਖੇ
ਇਹਨਾਂ ਨੂੰ ਹੁਣ ਦੋਸਤੋ ਗਊਸ਼ਾਲਾ ਦੇ ਵਿੱਚ ਛੱਡਣ ਜਾਂਦੇ ਹੈਗੇ, ਕੋਠੇ ਗੁਰੂ ਗਊਸ਼ਾਲਾ ਹੈਗੀ।
ਦੇ ਦੋ, ਠੀਕ ਹੈ ਨਾ?
ਸਹੀ ਗੱਲ ਆ, ਉਹਦਾ ਯਾਰ ਬਹੁਤ ਘਟੀਆ ਕੰਮ ਆ ਹਨਾ।
ਹੈ, ਬਹੁਤ ਵੱਡਾ ਪਾਪ ਹੈ ਜੇ ਘਟੀਆ ਲੋਕਾਂ ਨੂੰ ਪਹੁੰਚਦੀ ਹੋ ਜਾਏ ਵੀਡੀਓ।
ਹੂੰ ਤੇ ਆ ਬਾਈ ਪੁੰਨ ਦਾ ਕੰਮ ਹੀ ਕਰ ਰਿਹਾ ਇੱਕ ਤਰ੍ਹਾਂ ਦਾ, ਤੇ ਪਰ ਕਿਸੇ ਨੇ ਬਹੁਤ ਇਹ ਘਟੀਆ ਯਾਨੀ ਕਿ ਕਰਤੂਤ ਕਰੀ ਹੈਗੀ।
ਹਾਂ,
ਦੋ ਵਿਚਾਰੇ ਛੋਟੇ ਛੋਟੇ ਬੱਚੇ ਆ, ਦੇਖ ਲਓ, ਇੱਕ ਉਧਰ ਵਿਚਾਰਾ ਮੈਨੂੰ ਲੱਗਦਾ ਜਰਸੀ ਦੇ ਵਿੱਚ ਹੈ ਤੇ ਇੱਕ ਇੱਧਰ ਐਚ ਐਫ ਹੈ, ਤੇ ਹੈ ਇਹ ਬੱਚੇ ਆ, ਬੱਚੇ ਕਰਕੇ ਤਾਂ ਕਰਕੇ ਦੇਖ ਲਓ ਇਹਨਾਂ ਨੂੰ ਮਰਨ ਲਈ ਛੱਡ ਗਏ ਹੈਗੇ। ਤੇ ਬਾਈ ਵਧੀਆ ਪੁੰਨ ਦਾ ਕੰਮ ਕਰ ਰਿਹਾ। ਅਸੀਂ ਤਾਂ ਲੰਘੇ ਜਾਂਦੇ ਸੀਗੇ, ਗਾਂਹ ਜਾਣਾ ਸੀਗਾ ਤੇ ਦੇਖਿਆ ਕਰਕੇ ਖੜ ਗਏ। ਤੇ ਇਹ ਰੋਡ ਵਗਦਾ ਗਾ, ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਹੈਗਾ ਭਗਤੇ ਨੂੰ ਜਾਂਦਾ ਰੋਡ, ਭਗਤੇ ਤੋਂ ਜਲਾਲ ਬਰਨਾਲੇ ਵਾਲਾ ਰੋਡ ਆ ਇਹ।
ਜਲਾਲ ਇਹ ਲਾਹਨਤੀ ਬੰਦੇ ਆ ਜਿਹੜੇ ਹਮੀਰਗੜ੍ਹ, ਹਮੀਰ।
ਤੇ ਇਹ ਪਿੰਡ ਕਿਹੜਾ ਹੈਗਾ? ਹਮੀਰਗੜ੍ਹ। ਹਮੀਰਗੜ੍ਹ ਆ ਹਨਾ, ਹਮੀਰਗੜ੍ਹ ਪਿੰਡ ਦੇ ਕੋਲੇ ਆ ਇਹ।
ਹਾਂ,
ਤੇ ਬਹੁਤ ਘਟੀਆ ਕਰਤੂਤ ਕਰੀ ਵੀ ਆ ਕਿਸੇ ਦੀ। ਦੇਖੋ ਵਿਚਾਰੇ ਇਹ ਤਾਂ ਬੇਜ਼ਬਾਨ ਆ ਗਏ ਹਨਾ, ਤੇ ਇਹਨਾਂ ਦਾ ਕੀ ਕਸੂਰ ਆ। ਤੇ ਬਾਈ ਹੁਣ ਵਧੀਆ ਕੰਮ ਕਰ ਰਿਹਾ ਹੈਗਾ। ਤੇ ਚਲੋ, ਤੇ ਦੋਸਤੋ ਤੁਸੀਂ ਦੇਖ ਸਕਦੇ ਹੋ, ਤੇ ਇਹ ਕੁੱਤੇ ਇਹਨਾਂ ਨੂੰ ਪਏ ਵੇ ਸੀ, ਇਹ ਬਾਈ ਨੇ ਤਕਰੀਬਨ ਇੱਕ ਤਰ੍ਹਾਂ ਦੀ ਜਾਨ ਬਚਾਈ ਹੈਗੀ ਇਹਨਾਂ ਦੀ।
ਇੱਕ ਟੋਕਰੀ ਪੱਠਿਆਂ ਦੇ ਨਹੀਂ ਖਾਂਦੇ। ਆ ਖੇਤ ਦਾ ਗੁਆਂਢੀ ਹੈ ਕੁੱਤੇ।
ਕੁੱਤੇ ਸੀਗੇ ਬਾਈ ਪਏ ਵੇ ਹਨਾ, ਕੁੱਤਿਆਂ ਤੋਂ ਜਾਨ ਬਚਾਈ ਹੈਗੀ। ਤੇ ਇਹਦੇ ਤਾਂ ਵਿਚਾਰੇ ਦੇ ਤੁਹਾਨੂੰ ਦਿਖਾਈ ਦਿੰਨੇ ਆ, ਇਹ ਤਾਂ ਕਾਫੀ ਦੰਦ ਦੁੰਦ ਵੀ ਵੱਜੇ ਵੇ ਹੈਗੇ, ਆਹ ਵੀ ਦੇਖ ਸਕਦੇ ਹੋ ਤੁਸੀਂ,
ਬਾਈ ਦਾ
ਸਾਰੇ ਹੀ ਹੈ ਇਹਦੇ ਕੋਲ।
ਤੇ ਸਾਰੇ ਹੀ ਦੰਦ ਹੈਗੇ ਵੱਜੇ ਵੇ।
ਨੰਬਰ ਪਾ ਦੀ,
ਤੇ ਜੇ ਬਾਈ ਨਾ ਆਉਂਦਾ ਤਾਂ ਇਹਨ ਤਾਂ ਵਿਚਾਰੇ ਨੂੰ ਜਮਾ ਖਾ ਜਾਣਾ ਸੀਗਾ।
ਬਾਈ ਤੋਂ ਕਾਹਨੂੰ ਸਵਾਲ ਲੈਣੇ, ਬਾਈ ਦਾ ਕੰਟੈਕਟ ਨੰਬਰ ਵੀ ਪਾ ਦੇ।
ਤੇ ਆ ਵੀ ਵਿਚਾਰਾ ਬੁਰੀ ਹਾਲਤ ਦੇ ਵਿੱਚ ਹੈ। ਤੇ ਕੋਈ ਐਂ ਛੱਡ ਗਿਆ ਬਸ, ਜੇ ਬੱਚੀਆਂ ਹੁੰਦੀਆਂ ਫੇਰ ਤਾਂ ਸ਼ੌਂਕ ਨਾਲ ਸਾਂਭਣੀਆਂ ਸੀਗੀਆਂ, ਫਿਰ ਕੋਈ ਨਹੀਂ ਛੱਡ ਕੇ ਜਾਂਦਾ, ਫਿਰ ਹਰੇਕ ਨੇ ਸ਼ੌਂਕ ਨਾਲ ਸਾਂਭਣੀਆਂ ਸੀ।
ਫੇਰ ਨੀ ਫੇਰ ਨੀ ਛੱਡਦੇ।
ਬੱਚੇ ਸੀਗੇ ਤਾਂ ਕਰਕੇ ਹੀ ਇਹ ਇਦਾਂ ਵਿਚਾਰਿਆਂ ਨੂੰ ਕੋਈ ਸੱਟ ਗਿਆ ਹੋਊ ਤਾਂ ਕੋਈ ਇੱਥੋਂ ਨੇੜੇ ਤੇੜੇ ਦਾ ਹੀ ਕੋਈ, ਤੇ ਪਤਾ ਵੀ ਬੱਚੇ ਆ ਬਸ, ਵੀ ਆਪਾਂ ਇਹਨਾਂ ਤੋਂ ਕੀ ਲੈਣਾ ਹਨਾ, ਵੀ ਸਾਹਮਣੇ ਬਹਿਣਗੇ ਵੀ ਇਹਨਾਂ ਨੇ ਕੀ ਦੇਣਾ ਆਪਾਂ ਨੂੰ, ਵੀ ਬਾਕੀ ਦੁੱਧ ਪਿਆਉਣਾ ਪਊਗਾ ਇਹਨਾਂ ਨੂੰ ਹਨਾ। ਤੇ ਆਮਦਨ ਹੀ ਸੋਚੀ ਆ ਤੇ ਐਂ ਨਹੀਂ ਸੋਚਿਆ ਵੀ ਇਹ ਵਿਚਾਰਿਆਂ ਦਾ ਇਹਨਾਂ ਦਾ ਕਸੂਰ ਕੀ ਆ ਹਨਾ।
ਅਸਲ 'ਚ ਮਾਂ ਦੇ
ਮਾਂ ਦਾ ਹੱਕ ਹੀ ਮਤਲਬ ਕਿ ਬੱਚਿਆਂ ਤੇ, ਜਿਵੇਂ ਹੁਣ ਦੁੱਧ ਆ ਹਨਾ, ਦੁੱਧ ਤੇ ਹੱਕ ਹੀ ਇਹਨਾਂ ਦਾ ਹੁੰਦਾ ਗਾ। ਤੇ ਬਾਕੀ ਆਪਾਂ ਆਮਦਨ ਦੇ ਪਿੱਛੇ ਪੈ ਜਾਂਦੇ ਆ ਹਨਾ, ਤੇ ਚਾਹੇ ਬੱਚਾ ਚਾਹੇ ਕੋਈ ਵੀ ਆ, ਬੱਚਾ ਤਾਂ ਮਾਂ ਦੇ ਲਈ ਤਾਂ ਬੱਚਾ ਹੀ ਇੱਕ ਤਰ੍ਹਾਂ ਦਾ।
ਘਟੀਆ ਸੋਚ
ਤੇ ਇਹਦੇ ਵੀ ਮੈਨੂੰ ਲੱਗਦਾ ਵੱਜੇ ਵੇ ਆ ਹਨਾ, ਆਹ ਵੇ ਇਹਦੇ ਵੀ ਵੱਜੇ ਵੇ ਆ,
ਹੂੰ, ਇਹਦੇ ਵੀ ਬੱਚੇ ਨੇ।
ਹੂੰ ਇਹਦੇ ਵੀ ਦੰਦ ਵੱਜੇ ਵੇ ਹੈਗੇ।
ਇਹ ਜੀ ਘਟੀਆ ਸੋਚ ਵਾਲਾ ਤੇ ਘਰ ਵੀਡੀਓ ਵੀ ਪਹੁੰਚਦੀ ਕਰੋ।
ਤੇ ਬਾਕੀ ਬਹੁਤ ਇਹ ਘਟੀਆ ਸੋਚ ਆ ਗਈ ਜਿਹਨੇ ਇਹ ਕੰਮ ਕਰਿਆ ਹੈਗਾ।
ਤੇ ਬਾਕੀ ਇਹਦੇ ਵੀ ਜਿਹੜੇ ਬੰਦੇ ਹੈਗੇ
ਕੁਛ ਕੁ ਟਾਈਮ ਤਾਂ ਪਾਲ ਲਿਆ ਕਰੋ, ਥੋੜ੍ਹੇ ਜਿਹੇ ਵਾਹਵਾ ਹੋ ਜਾਣ ਚਲੋ ਫੇਰ ਛੱਡ ਦਿਓ ਹਨਾ। ਇਹ ਤਾਂ ਵਿਚਾਰੇ ਹੈ ਹੀ ਬਾਹਲੇ ਛੋਟੇ ਆ ਹਜੇ, ਕੀ ਇਹ ਕਰਨਗੇ ਵਿਚਾਰੇ, ਕਾਸੇ ਜੋਗੇ ਵੀ ਨਹੀਂ ਇਹ ਤਾਂ। ਬਾਕੀ ਇਹਦਾ ਰੋਡ ਵਗਦਾ ਗਾ, ਤੇ ਊਂ ਵੀ ਕਿਸੇ ਦੇ ਇਹ ਮੂਹਰੇ ਮਾਰੇ ਆ ਗਏ ਤਾਂ ਇਹ ਊਂ ਵੀ ਫੇੜ ਖਾ ਕੇ ਵੀ ਇਹਨਾਂ ਨੇ ਮਰ ਜਾਣਾ ਵਿਚਾਰਿਆਂ ਨੇ, ਤੇ ਨਾਲੇ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਗਾ।
ਜਾਨੀ ਮਾਲੀ ਨੁਕਸਾਨ ਵੀ ਹੋ ਜਾਂਦਾ।
ਤੇ ਇਹ ਬਹੁਤ ਜਾਣੀ ਕਿ ਗਲਤ ਗੱਲ ਹੈਗੀ। ਆਹ ਤਾਂ ਵਿਚਾਰਾ ਮੂਲੋਂ ਹੀ ਜ਼ਿਆਦਾ ਮਾੜੀ ਕੰਡੀਸ਼ਨ ਦੇ ਵਿੱਚ ਹੈਗਾ।
ਬਾਕੀ ਆ ਬਾਈ ਨੂੰ ਬਾਕੀ ਆ ਕੇਅਰ ਕਰੂਗਾ ਬਾਈ, ਹਜੇ ਕਹਿੰਦਾ ਮੈਂ ਆਪ,
ਤੇ ਇਹ ਵੀ ਵਿਚਾਰਾ ਮਾੜੀ ਕੰਡੀਸ਼ਨ ਦੇ ਵਿੱਚ ਹੀ ਹੈਗਾ।
ਉਹ ਤਾਂ ਮੈਂ ਲਿਆ ਪੰਨਾ।
ਠੀਕ ਹੈ ਨਾ। ਬਾਈ ਦਾ
ਤੇ ਬਾਕੀ ਇਹਨੇ ਬਾਈ ਨੇ ਬਚਾਏ ਆ, ਇੱਕ ਤਰ੍ਹਾਂ ਦਾ ਪੁੰਨ ਦਾ ਕੰਮ ਹੀ ਕਰਿਆ ਸੀ, ਤਾਂ ਲੰਘੇ ਜਾਂਦੇ ਸੀਗੇ, ਇਹਨੇ ਪਾਣੀ ਪਾਣੀ ਪੂਣੀ ਪਿਆਇਆ ਹੈਗਾ।
ਬਾਈ ਦਾ ਸਕਰੀਨ ਤੇ ਬਾਈ ਦਾ ਸਕਰੀਨ ਤੇ ਨੰਬਰ ਵੀ ਲਾ ਦਾਂਗੇ ਜੇ ਕੋਈ ਬੰਦਾ ਸੇਵਾ ਕਰ।
ਹਾਂ, ਬਾਕੀ ਦੋਸਤੋ ਇਹ ਬਾਈ ਦਾ ਪਿੰਡ ਹਮੀਰਗੜ੍ਹ ਆ ਤੇ ਪਿੰਡ ਹਮੀਰਗੜ੍ਹ ਨੇੜੇ ਹੀ ਆ ਗਿਆ, ਦੇਖ ਸਕਦੇ ਹੋ ਤੁਸੀਂ।
ਤੇ ਇਹਦਾ ਨਾਲ ਖੇਤ ਆ, ਨਾਲ ਇਹਦਾ ਖੇਤ ਆ, ਕੋਠਾ ਆ ਕੋਠਾ।
ਤੇ ਨਾਲ ਇਹ ਬਾਈ ਦਾ ਖੇਤ ਹੈਗਾ ਤੇ ਇੱਥੇ ਬਾਈ ਕਹਿੰਦਾ ਮੈਂ ਖੇਤ ਆਇਆ ਸੀਗਾ ਤੇ ਇੱਥੇ ਜਦੋਂ ਦੇਖਿਆ ਇਹਨਾਂ ਨੇ ਤੇ ਕੁੱਤੇ ਹੀ ਪਏ ਵੇ ਸੀ ਬਾਈ ਹਨਾ, ਤੇ ਕੁੱਤਿਆਂ ਤੋਂ ਜਾਨ ਬਚਾਈ ਹੈਗੀ ਤੇ ਬਾਕੀ ਬਾਈ ਨੇ ਪਾਣੀ ਪੂਣੀ ਪਿਆਇਆ ਹੈਗਾ।
ਹਾਂ ਕੁੱਤੇ।
ਤੇ ਨਾਲ ਹੀ ਖੇਤ ਆ, ਰੋਡ ਵੀ ਤੁਸੀਂ ਦੁਬਾਰੇ ਦੇਖ ਸਕਦੇ ਹੋ ਵਗਦਾ।
ਬਾਕੀ ਜੇ ਕੋਈ ਬਾਕੀ ਜੇ ਕੋਈ ਵੀਰ ਭਾਈ ਇਹ ਬੰਦੇ ਨੂੰ ਹਨਾ ਕੰਟੈਕਟ ਵੀ
ਤੇ ਬਾਕੀ ਕੋਈ ਹੈਲਪ ਕਰਨੀ ਚਾਹੁੰਦਾ ਹਨਾ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਆ ਤਾਂ ਆਪਾਂ ਬਾਈ ਦਾ ਨੰਬਰ ਬੋਲ ਦਿਆਂਗੇ ਤੇ ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋਗੇ। ਤੇ ਇੱਕ ਤਰ੍ਹਾਂ ਦਾ ਇਹ ਪੁੰਨ ਦਾ ਕੰਮ ਹੀ ਹੈਗਾ ਤੇ ਗੱਲਬਾਤ ਕਰ ਸਕਦੇ ਹੋ, ਇੱਥੇ ਵੀ ਤੁਸੀਂ ਆ ਸਕਦੇ ਹੋਗੇ।
ਆ ਕੇ ਵੀ ਕਰ ਗੱਲਬਾਤ ਕਰਕੇ ਪਤਾ ਕਰਕੇ।
ਨੰਬਰ ਹੈਗਾ ਅਠਾਨਵੇਂ ਸੱਤ ਸੌ ਪਝੱਤਰ ਨੜਿਨਵੇਂ ਅੱਠ ਸੌ ਛਿਆਸੀ, ਅਠਾਨਵੇਂ ਸੱਤ ਸੌ ਪਝੱਤਰ ਨੜਿਨਵੇਂ ਅੱਠ ਸੌ ਛਿਆਸੀ।
ਲੱਗੀ ਹੋਈ ਉੱਥੇ ਨਾਲ ਲੱਗੀ ਸੀ।
ਇਸ ਨੰਬਰ ਤੇ ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋਗੇ। ਇੱਕ ਤਰ੍ਹਾਂ ਦਾ ਪੁੰਨ ਦਾ ਕੰਮ ਹੀ ਹੈ ਤੇ ਬਾਈ ਨੇ ਬਹੁਤ ਵਧੀਆ ਕੰਮ ਕਰਿਆ। ਇਸ ਤਰ੍ਹਾਂ ਰਾਹ 'ਚ ਜਾਂਦੇ ਸੀਗੇ, ਦੇਖ ਕੇ ਰੁਕ ਗਏ ਆਂਗੇ। ਤੇ ਇਹ ਪਾਪ ਬਹੁਤ ਵੱਡਾ ਹੈਗਾ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਮ ਸਾਰੇ ਲੋਕਾਂ ਤੱਕ ਇਹ ਵੀਡੀਓ ਪਹੁੰਚ ਜੇ ਤੇ ਜਿਨ੍ਹਾਂ ਨੇ ਇਹ ਕੰਮ ਕਰਿਆ ਗਾ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਜੇ।
ਹਾਂ ਹਾਂ
ਇਹ ਦੂਸਰੇ ਤੁਸੀਂ ਸੀਮਨ ਹੀ ਸੈਕਸਡ ਲਵਾ ਲਿਆ ਕਰੋ ਬੱਚੀਆਂ ਵਾਲੇ, ਜੇ ਤੁਸੀਂ ਇਦਾਂ ਹੀ ਛੱਡਣਾ ਹੁੰਦਾ ਇਹਨਾਂ ਨੂੰ, ਕਿਉਂਕਿ ਪਾਪ ਬਹੁਤ ਵੱਡਾ ਪਾਪ ਆ, ਕਿਉਂਕਿ ਇਹਨਾਂ ਦਾ ਬੇਜ਼ਬਾਨਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ।
ਵਾਲੀ ਬੰਦ ਕਰਨੀ ਆਖਿਆ ਬੰਦ ਕਰੋ, ਮੈਨੂੰ ਉਦੋਂ ਬੋਲ
ਨਾ ਤਾਂ ਇਹਨਾਂ ਨੂੰ ਪਤਾ ਵਿਚਾਰਿਆਂ ਨੂੰ ਅਸੀਂ ਕਿੱਥੇ ਬੈਠੇ ਆ, ਕੀ ਸਾਡੇ ਨਾਲ ਹੋਈ ਜਾਂਦਾ ਗਾ। ਮਾਵਾਂ ਨਾਲੋਂ ਵੀ ਵੱਖ ਕਰਤੇ, ਅਸੀਂ ਤਾਂ ਵਿਚਾਰੇ ਇਹ ਦੁੱਧ ਪੀਂਦੇ ਹੋਣੇ ਆਗੇ, ਨਾ ਇਹਨਾਂ ਨੂੰ ਦੁੱਧ ਮਿਲੇ ਨਾ ਕੁਛ ਹੋਰ ਮਿਲੇ। ਕੀ ਪਤਾ ਵਿਚਾਰੇ ਮੇਰੇ ਖਿਆਲ ਨਾਲ ਰਾਤ ਰੂਤ ਨੂੰ ਛੱਡ ਕੇ ਗਏ ਹੋਣਗੇ ਹਨਾ, ਰਾਤ ਨੂੰ ਛੱਡ ਕੇ ਗਏ ਹੋਣਗੇ, ਸੱਟ ਗਏ ਹੋਣਗੇ, ਪਤਾ ਵੀ ਦਿਨੇ ਦਾ ਪਤਾ ਲੱਗ ਜੂਗਾ।
ਹਾਂ, ਰਾਤ ਨੂੰ।
ਕਹਿੰਦਾ ਉਦੋਂ ਬੋਲਦੇ ਹੀ
ਤੇ ਰਾਤ ਨੂੰ ਕੁੱਤੇ ਕੱਤੇ ਵੀ ਇਹਨਾਂ ਨੂੰ ਪਏ ਹੈਗੇ, ਤਾਂ ਕਰਕੇ ਇਹਨਾਂ ਦੇ ਇਹਦੇ ਵਿਚਾਰਿਆਂ ਦੇ ਦੰਦ ਦੁੰਦ ਵੱਜੇ ਵੇ ਹੈਗੇ। ਤੇ ਵੀ ਇਹੋ ਜਿਹਾ ਪਾਪ ਤੁਸੀਂ ਨਾ ਕਰਿਆ ਕਰੋ। ਭੁੱਖੇ ਧਿਆਏ ਆ ਵਿਚਾਰੇ ਊਂ ਵੀ, ਹੁਣ ਇਹ ਛੋਟੇ ਜਿਹੇ ਊਂ ਹੈਗੇ ਆ, ਮੇਰੇ ਖਿਆਲ ਨਾਲ ਤਾਂ ਥੋੜ੍ਹੇ ਥੋੜ੍ਹੇ ਟਾਈਮ ਦੇ ਹੀ ਹੋਣਗੇ ਇਹ, ਤੇ ਸਾਂਭਣ ਦੇ ਮਾਰੇ ਛੱਡ ਗਏ ਬਸ।
ਉਹਦੇ ਨਾਲ
ਤੇ ਬਹੁਤ ਗਲਤ ਗੱਲ ਹੈਗੀ। ਤੇ ਧੁੱਪੇ ਊਂ ਵਿਚਾਰੇ ਬੈਠੇ ਹੈਗੇ ਤੇ ਹੁਣ ਅਸੀਂ ਕੇਰਾਂ ਹੁਣ ਬਾਈ ਦੇ ਨਾਲ ਲੱਗ ਕੇ ਇਹਨਾਂ ਨੂੰ ਛਾਵੇਂ ਛੂਵੇਂ ਕਰਦੇ ਆਂਗੇ ਤੇ ਬਾਅਦ ਚ ਦੇਖਦੇ ਆਂ ਕੀ ਬਣਦਾ ਗਾ।
ਆ ਇੱਕ ਬੱਚਾ ਇੱਕ ਬੱਚਾ ਦੇ
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਬੇਨਤੀ ਆ ਅੱਗੇ ਤੋਂ ਅੱਗੇ। ਤੇ ਬਾਕੀ ਇਦਾਂ ਦੇ ਕੰਮ ਨਾ ਕਰਿਆ ਕਰੋ, ਫੇਰ ਆਪਾਂ ਬਾਰ-ਬਾਰ ਕਹਿੰਦੇ ਆਂਗੇ। ਤੇ ਬਾਕੀ ਇਹ ਬਾਈ ਦਾ ਬਹੁਤ ਧੰਨਵਾਦ ਆ, ਪੁੰਨ ਦਾ ਕੰਮ ਕਰਿਆ ਨੇ ਇੱਕ ਤਰ੍ਹਾਂ ਦਾ। ਤੇ ਇਹ ਬਾਈ ਕਹਿੰਦਾ ਸੀ ਵੀ ਅਸੀਂ ਕੇਰਾਂ ਇਹਨੂੰ ਸੰਭਾਲਦੇ ਆਂ ਤੇ ਬਾਕੀ ਅੱਗੇ ਦੇਖਦੇ ਆਂ ਕੀ ਬਣਦਾ ਗਾ।
ਹੈ ਸਹੀ ਗੱਲ ਆ। ਤੂੰ ਕਿਹੜਾ ਪੈਸੇ ਪੈਸੇ ਬਾਹਲਿਆਂ ਦਾ ਪੂਰੇ ਵੱਟ ਦੇ, ਠੀਕ ਹੈ ਨਾ,
ਇਹਨੂੰ ਤੁਸੀਂ ਵਿਚਾਰੇ ਨੂੰ ਫੇਰ ਦੁਬਾਰੇ ਦੇਖ ਸਕਦੇ ਹੋ।
ਇਹਦੇ ਬਾਲੇ ਵੱਜੇ ਲੱਤਾਂ ਤੇ ਵੀ।
ਬਾਹਲਿਆਂ ਦਾ ਬੁੜਾ
ਇਹਦੇ ਵੱਧ ਵੱਜੇ ਵੇ ਆ ਨਾ,
ਹਾਂ, ਆਹ ਲੱਤਾਂ ਤੇ ਵੀ।
ਤੋਨੀ ਆ ਉਹਦੀ
ਆ ਇੱਧਰ ਲੱਤ ਤੇ ਵੀ ਆ ਨਾ।
ਹਾਂ, ਸਾਰੇ ਹੀ ਵੱਜੇ ਵੇ ਇਹਦੇ।
ਅੱਗੇ ਦੰਦ
ਹੂੰ,
ਆਹ ਕੰਨਾਂ ਕੁੰਨਾਂ ਤੇ।
ਮਾਰੇ ਹੋਇਆ ਦੀ ਵਧੀਆ ਵੀਡੀਓ
ਕੰਨਾਂ ਦੇ ਸਾਰੇ ਇਹ ਕੁੱਤਿਆਂ ਦੇ ਦੰਦ ਮਾਰੇ ਵੇ ਲੱਗਦੇ ਆ ਨਾ, ਕੁੱਤਿਆਂ ਨੇ ਵਿਚਾਰਿਆਂ ਨੇ ਖਾ ਜਾਣੇ ਸੀਗੇ।
ਹਾਂ ਹਾਂ, ਕੁੱਤਿਆਂ।
ਇੱਕ ਹੈ ਛੋਟੇ ਆ ਵਿਚਾਰੇ ਇਹ, ਇੱਕ ਹੈ ਬੇਜ਼ਬਾਨ ਆ ਹਨਾ।
ਹਾਂ। ਹੂੰ।
ਇਹ ਵਿਚਾਰੇ ਕਰ ਵੀ ਕੀ ਸਕਦੇ, ਇਹਨਾਂ ਦਾ ਫੌਜ ਹੀ ਨਹੀਂ ਪੈਂਦਾ ਗਾ। ਕੁੱਤੇ ਹੁੰਦੇ ਵੀ ਜਿਵੇਂ ਹੁਣ ਬਾਹਲੇ ਆ ਇਕੱਠੇ ਹਨਾ,
ਵੀਡੀਓ ਕਾਲ ਕਰ, ਆਈ ਵੀਡੀਓ ਬਣਾਈ।
ਹੂੰ।
ਬਾਕੀ ਜਿਵੇਂ ਹੁਣ ਹੱਡਾ ਰੋੜੀ ਵਾਲੇ ਹੁੰਦੇ ਹੈਗੇ, ਇਹਨਾਂ ਦਾ ਮਾਸ ਮੂੰਹ ਨੂੰ ਲੱਗੇ ਹੀ ਹੁੰਦਾ ਗਾ।
ਹਾਂ ਹਾਂ ਹਾਂ, ਮੰਡੀ ਪਾ ਦੀ ਬਣਾ
ਨਾ ਹੀ ਇਹ ਕੁਛ ਕਰ ਸਕਦੇ ਸੀਗੇ ਵਿਚਾਰੇ। ਤੇ ਬਾਕੀ ਬਾਈ ਦਾ ਧੰਨਵਾਦ ਆ।
ਆਇਆ ਤਾਂ
ਤੇ ਹੁਣ ਆਪਾਂ ਇਹਨਾਂ ਨੂੰ ਇੱਧਰ ਛਾਵੇਂ ਕਰਦੇ ਆਂਗੇ, ਫੇਰ ਦੇਖਦੇ ਆਂ ਅੱਗੇ ਜੋ ਵੀ ਕੀ ਕਰਨਾਗਾ।
ਵੀਡੀਓ ਕਾਲ ਕਰ। ਦੋਨੇ ਲੱਦ ਕੇ ਲੈ ਗਏ ਦੋਨੇ ਜਾਣੇ। ਬਾਈ ਵਪਾਰੀ ਸੌ ਗੁਣੇ ਚੰਗੇ ਆ, ਠੀਕ ਹੈ ਨਾ?
ਹੂੰ ਸਹੀ ਗੱਲ ਆ।
ਜਿਹੜੇ ਬੱਚੇ ਆਪਾਂ ਕਹਿ ਦਿੰਦੇ ਲਾ ਕੇ, ਇਹਨਾਂ ਦੀ ਤਾਂ ਵਿਚਾਰਿਆਂ ਦੀ ਨਾਲ ਕਦਰ ਹੁੰਦੀ ਆ, ਠੀਕ ਹੈ ਨਾ?
ਹਾਂ, ਸਹੀ ਗੱਲ ਆ।
ਆਪਾਂ ਉਹਨਾਂ ਨੂੰ ਲਾਹਨਤਾਂ ਪਾਉਣੇ ਆ, ਠੀਕ ਹੈ ਨਾ?
ਹੂੰ
ਇਹਨਾਂ ਦਾ ਪਾਪ ਤਾਂ ਨਹੀਂ ਲੈਂਦਾ ਕੋਈ। ਇਹ ਤਾਂ ਇਹੀ ਚੀਜ਼ ਕਰਦਿਆ ਕਰੋ, ਸਾਲ ਛੇ ਮਹੀਨੇ ਜਦੋਂ ਆਪਦੇ ਮਾਰਨੋਂ ਜਾਣੀ ਕਿ ਆਪਦਾ ਬਚਾਅ ਕਰਨ ਲੱਗ ਜਾਣ, ਉਦੋਂ ਛੱਡ ਦਿਆ ਕਰੋ, ਠੀਕ ਹੈ ਨਾ?
ਸਹੀ ਗੱਲ ਆ। ਛੋਟੇ ਵਾਲੇ ਆ, ਇਹ ਤਾਂ ਬਚਾਅ ਨਹੀਂ ਕਰ ਸਕਦੇ ਆਪਦਾ ਵਿਚਾਰੇ, ਬਾਹਲੇ ਛੋਟੇ ਆ।
ਅਰੇ ਹਾਂ,
ਥੋੜੇ ਜਿਹੇ ਵਾਹਵਾ ਕਰਕੇ ਛੱਡੇ ਹੋਣ, ਚੱਲ ਫੇਰ ਵੀ ਫਰਕ ਪੈ ਜਾਂਦਾ ਹਨਾ।
ਉਹ ਫੇਰ ਵੀ ਕਹਿ ਸਕਦੇ ਆ, ਠੀਕ ਹੈ ਨਾ?
ਸਹੀ ਗੱਲ ਆ।
ਜਾਂ ਸਰਕਾਰ ਕਰੇ ਇਹ ਚੀਜ਼ ਵੱਲੀ, ਠੀਕ ਹੈ ਨਾ?
ਤੇ ਸਹੀ ਗੱਲ ਆ।
ਉਹਨਾਂ ਨੂੰ, ਇਹਨਾਂ ਪਾਪੀ ਲੋਕਾਂ ਨੂੰ।
ਬਾਕੀ ਆਏ ਆ ਨਾ, ਪਿੰਡ ਪੁੰਡ 'ਚ ਛੱਡੇ ਹੋਣ ਯਾਰ ਫੇਰ ਵੀ ਸੀ, ਇਹ ਤਾਂ ਕੋਈ ਖੇਤਾਂ 'ਚ ਹੀ ਛੱਡ ਗਿਆ। ਨਾਲੇ ਇੱਥੇ ਇਹਨਾਂ ਨੂੰ ਵਿਚਾਰਿਆਂ ਨੂੰ ਕੁੱਤੇ ਪਏ ਹੋਏ ਸੀਗੇ, ਅਵਾਰਾ ਕੁੱਤਿਆਂ ਕਿਤੋਂ ਚਾਹੇ ਤਾਂ ਮਾਰ ਦੇਣੀ ਸੀ।
ਅਵਾਰਾ ਕੁੱਤੇ ਆ,
ਇੱਧਰ ਵਾਹਵਾ ਵਿਚਾਰੇ ਬਾਈ ਨੇ ਇੱਧਰ ਆ ਕੇ ਗੌਰ ਕਰ ਲਈ ਹੈਗੀ, ਤੇ ਨਹੀਂ ਤਾਂ ਇਹਨਾਂ ਨੂੰ ਮਾਰ ਦੇਣਾ ਸੀ। ਉਹ ਤਾਂ ਵਿਚਾਰਾ ਵਾਹਵਾ ਜ਼ਖਮੀ ਹੋਇਆ ਪਿਆ ਗਾ। ਤੇ ਆਪਾਂ ਵੀਡੀਓ ਇਸੇ ਲਈ ਪਾ ਰਹੇ ਹਾਂ, ਕੋਈ ਹੋਰ ਨਹੀਂ ਕਾਰਨ ਹੈਗਾ ਗਾ। ਹੁਣ ਵਿੱਚ ਕੋਈ ਕਈ ਵਾਰੀ ਕਹਿ ਸਕਦਾ ਅਗਲਾ ਕਹਿੰਦਾ ਵੀ ਯਾਰ ਵੀਡੀਓ ਪਾਈ ਜਾਂਦੇ, ਐਂ ਕਰੀ ਜਾਂਦੇ ਆ, ਹਨਾ।
ਕੋਈ ਪੈਸੇ ਕਮਾਉਣ ਦਾ ਸਾਧਨ ਨਹੀਂ ਵੀਰੇ। ਜੇ ਕੋਈ ਕਵੇ, ਠੀਕ ਹੈ ਨਾ, ਨਾ ਕੋਈ ਦਵਾਨੀ ਪਾਇਓ। ਜੇ ਕਿਸੇ ਨੇ ਦੇਣਾ ਵੀ ਆ ਦਾਣਾ ਜਾਂ ਕੋਈ ਫੀਡ, ਇਹ ਬਾਈ ਨਾਲ ਕੰਟੈਕਟ ਕਰਕੇ।
ਤੇ ਸਹੀ ਗੱਲ ਆ। ਇਹ ਆ ਬਾਈ ਨਾਲ ਕੰਟੈਕਟ ਕਰ ਲਿਓ, ਨੰਬਰ ਆਪਾਂ ਦੇਤਾ।
ਹਾਂ
ਜੇ ਕਿਸੇ ਨੇ ਕੋਈ ਸੇਵਾ ਕਰਨੀ ਆ ਜਾਂ ਕਿਸੇ ਨੇ ਕੇਰੀ ਲਿਜਾਣੀ ਵੀ ਹੁੰਦੇ ਆ, ਜਾਂ ਗਾਈਆਂ ਨੂੰ ਹੀ ਲਾਉਣੇ ਹੁੰਦੇ ਆ ਕਈ ਵਾਰੀ, ਵਿਚਾਰੇ ਕੇਰਾਂ ਬਚ ਤਾਂ ਜਾਣਗੇ, ਹਨਾ।
ਹਾਂ ਹਾਂ
ਜਾਂ ਮਤਲਬ ਕੋਈ ਪੁੰਨ ਕਰਨਾ, ਕਿਸੇ ਵੀ ਤਰ੍ਹਾਂ ਦਾ ਕੋਈ ਹੈਲਪ ਕਰਨੀ ਆ, ਤੇ ਬਾਈ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।
ਇਹ ਬਾਈ ਨੇ ਪਹਿਲਾਂ ਉਦਮ ਕੀਤਾ
ਨੰਬਰ ਤੁਹਾਨੂੰ ਆਪਾਂ ਲੈ ਕੇ ਦੇਤਾਗਾ, ਠੀਕ ਆ ਨਾ। ਤੇ ਬਾਈ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ ਕਿ ਪੁੰਨ ਦਾ ਕੰਮ ਹੀ ਕਰਿਆ ਇੱਕ ਤਰ੍ਹਾਂ ਦਾ।
ਤੇ ਬਾਈ ਨੂੰ ਵੀ ਕਹਿੰਦੇ ਆ, ਬਾਈ ਲਾਲਚ ਨਾ ਕਰੀ, ਠੀਕ ਹੈ ਨਾ?
ਨਹੀਂ ਨਹੀਂ,
ਕਿਸੇ ਚੰਗੇ ਥਾਂ ਇਹਨਾਂ ਨੂੰ ਸਾਂਭਦੇ ਵੀਰ ਬਣੇ,
ਹੂੰ
ਕੋਈ ਨੀ।
ਠੀਕ ਹੈ ਨਾ? ਗੱਲ ਕਰਕੇ ਜੇ ਵੀਡੀਓ ਵੀ ਬਣਾਉਣ ਲੱਗੇ ਨਾ, ਇਹ ਜਿਵੇਂ
ਨਹੀਂ, ਬਸ ਲੈ ਕੇ ਜਾਣਾ।
ਹੂੰ ਤੇ ਬਾਕੀ ਇਹ ਬਾਈ ਲੈ ਜੂਗਾ ਹੁਣ ਕੇਰਾਂ, ਬਾਈ ਕਹਿੰਦਾ ਵੀ ਮੈਂ ਲੈ ਕੇ ਜਾਣੇ ਹੈਗੇ।
ਘਟੀਆ ਸੋਚ ਵਾਲੇ ਬੰਦੇ ਹੁੰਦੇ ਆ ਜਿਹੜੇ ਸਾਡੀ ਵੀਡੀਓ ਦੇਖ ਕੇ ਵੀ ਕਈ ਵਾਰੀ ਕੋਈ ਬੰਦਾ
ਤੇ ਬਾਈ ਲੈ ਕੇ ਹੁਣ ਤੂੰ ਘਰੇ ਲੈ ਕੇ ਜਾਏਗਾ ਨਾ?
ਹਾਂ ਹਾਂ, ਘਰੇ।
ਇਹਨੂੰ ਗੱਲ।
ਤੇ ਬਾਈ ਕਹਿੰਦਾ ਮੈਂ ਘਰੇ ਲੈ ਜਾਊਂਗਾ। ਤੇ ਇਹਦਾ ਵੀ ਕੇਰਾਂ ਧੰਨਵਾਦ ਆ, ਹਨਾ, ਤੇ ਵੀ ਇਹਨੇ ਇੰਨਾ ਸੋਚਿਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਕੋਈ ਦੀਂਦਾ ਤੁਹਾਨੂੰ ਨਹੀਂ।
ਬਾਕੀ ਲੋਕੇਸ਼ਨ ਚੈੱਕ ਕਰ ਲਓ, ਬਾਕੀ ਲੋਕੇਸ਼ਨ ਚੈੱਕ
ਬਾਕੀ ਹੋਰ ਵੀ ਗੱਲ ਹੈ, ਆਪਾਂ ਤਾਂ ਦੇਖ ਕੇ ਖੜ ਗਏ, ਚੱਲ ਬਾਈ ਦਾ ਖੇਤ ਸੀ, ਇਹਨੇ ਵਧੀਆ ਕੰਮ ਕਰਿਆ, ਹਨਾ, ਦੇਖ ਕੇ ਜਾਨ ਬਚਾਈ ਇਹਨੇ, ਪਾਣੀ ਪਿਆਇਆ।
ਬਾਕੀ ਲੋਕੇਸ਼ਨ ਚੈੱਕ ਕਰ ਲਓ।
ਤੇ ਬਾਕੀ ਆਪਾਂ ਤਾਂ ਹੁਣ ਲੰਘੇ ਜਾਂਦੇ ਸੀਗੇ, ਹਨਾ, ਆਪਾਂ ਦੇਖ ਕੇ ਖੜ ਗਏ ਤੇ ਖੜਿਆ ਵੀ ਕੋਈ ਨਹੀਂਗਾ। ਇਹ ਵੀ ਗੱਲ ਆ, ਲੋਕਾਂ 'ਚ ਰਹਿਮ ਹੈ ਨਹੀਂਗਾ।
ਹਾਂ, ਇਹ ਲੋਕੇਸ਼ਨ ਵੀ ਦੇਖ ਲਓ ਜੀ ਆਪਾਂ।
ਤੇ ਦੇਖੋ ਤੁਸੀਂ ਕੋਈ ਨਹੀਂ ਆਸੇ-ਪਾਸੇ ਖੜਿਆ, ਦੇਖ ਦੇਖ ਸਾਰੇ ਲੰਘ ਜਾਂਦੇ ਹੈਗੇ, ਖੜਿਆ ਪਰ ਕੋਈ ਨਹੀਂਗਾ। ਦੇਖ ਲਾ, ਇਹੋ ਜਿਹੇ ਕੰਮ ਆ ਲੋਕਾਂ ਦੇ, ਮਤਲਬ ਦਿਲ ਦੁਲ ਹੈ ਹੀ ਨਹੀਂ ਲੋਕਾਂ ਦੇ ਇੱਕ ਤਰ੍ਹਾਂ ਦੇ, ਇਹੋ ਜਿਹਾ ਕੰਮ ਹੈਗਾ।
ਆਹ ਲਾਗੇ ਪਿੰਡ ਦਾ ਇਨਸਾਨੀਅਤ ਖਤਮ ਹੋਈ ਪਈ ਆ ਇੱਧਰ।
ਤੇ ਆ ਨਾਲ ਹੀ ਪਿੰਡ ਪੈਂਦਾ ਗਾ, ਲੋਕ ਦੇਖ ਕੇ ਵੀ ਲੰਘੀ ਜਾਂਦੇ ਬਹੁਤ, ਪਰ ਕਿਸੇ ਨੂੰ ਕੋਈ ਨਹੀਂ ਹੈਗਾ, ਕਿਸੇ ਨੇ ਕੁਛ ਨਹੀਂ ਪੁੱਛਿਆ ਹੈਗਾ। ਤੇ ਅਸੀਂ ਤਾਂ ਦੇਖ ਕੇ ਖੜ ਗਏ, ਅਸੀਂ ਬਸ ਥੋੜ੍ਹਾ ਜਿਹਾ ਗਾਂਹ ਲੰਘ ਗਏ ਦੇਖਦੇ ਦੇਖਦੇ, ਫਿਰ ਸਾਨੂੰ ਪਤਾ ਲੱਗਿਆ ਅਸੀਂ ਉਹਦੀ ਮੋਟਰਸਾਈਕਲ ਮੋੜਿਆ ਵੀ ਚਲੋ ਵੀਡੀਓ ਵੀ ਪਾਉਣੀ ਚਾਹੀਦੀ ਕਿਉਂਕਿ ਲੋਕਾਂ ਨੂੰ ਥੋੜ੍ਹਾ ਜਿਹਾ ਪਤਾ ਲੱਗੇ, ਠੀਕ ਹੈ ਨਾ। ਥੋੜ੍ਹੇ ਜਿਹੇ ਵੱਡੇ ਕਰਕੇ ਛੱਡ ਦਿਆ ਕਰੋ ਜਾਂ ਸੀਮਨ ਹੀ ਸੈਕਸਡ ਲਾ ਦਿਆ ਕਰੋ ਵੱਛੀਆਂ ਵਾਲੇ, ਠੀਕ ਹੈ ਨਾ, ਵੱਛੀਆਂ ਵਾਲੇ ਲਵਾ ਲਿਆ ਕਰੋ।
ਜੇ ਲਵਾ ਲਿਆ ਕਰੋ, ਜਿਹੜੇ ਇਹੋ ਜਿਹੀ ਘਟੀਆ ਸੋਚ ਵਾਲੇ ਆ, ਉਹਨਾਂ ਨੂੰ ਕਹ ਸੈਕਸਰ ਸੀਮਨ ਲਵਾ ਲਿਆ ਕਰੋ।
ਹਾਂ, ਉਹੀ ਆ।
ਜੇ
ਕਿੰਨਾ ਕੁ ਫਰਕ ਪੈਂਦਾ ਕਿਤੇ ਇਸ ਚੀਜ਼ ਦੇ ਨਾਲ।
ਤੇ ਪਾਪ ਤਾਂ ਨਾ ਹੋਵੇ ਇੱਕ ਤਰ੍ਹਾਂ ਦਾ।
ਐ ਜੀ
ਇਹਨਾਂ ਗੱਲਾਂ ਨੂੰ ਤੁਸੀਂ ਸੋਚਿਆ ਕਰੋ ਮਾੜਾ ਜਿਹਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਤੋਂ ਅੱਗੇ।
ਤੇ ਘਟੀਆ ਬੰਦਾ ਜਿਹੜੇ ਇਹ ਜੀ ਸੋਚ ਰੱਖਣ ਵਾਲੇ ਆ, ਉਹਨਾਂ ਤੱਕ ਪਹੁੰਚਦੀ ਹੋਵੇ ਤੇ ਉਹਨਾਂ ਨੂੰ ਲਾਹਨਤਾਂ ਮਿਲਣ।
ਸਹੀ ਗੱਲ ਆ। ਬਾਕੀ ਰੱਬ ਤਾਂ ਵੇਖਦਾ ਹੀ ਆ ਇੱਕ ਤਰ੍ਹਾਂ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਪਰਮਾਤਮਾ ਤੋਂ ਤਾਂ ਕੁਝ ਨਹੀਂ ਲੁਕਿਆ ਗਾ। ਬੰਦੇ ਤੋਂ ਬੰਦਾ ਬਹੁਤ ਕੁਝ ਕਰ ਲੈਂਦਾ ਗਾ, ਪਰ ਪਰਮਾਤਮਾ ਤੋਂ ਕੁਝ ਨਹੀਂ ਲੁਕਿਆ ਗਾ।
ਪਿਛਲੇ ਸਾਲ ਇਹੋ ਜਿਹੀ ਕੁਦਰਤ ਦੀ, ਪਿਛਲੇ ਸਾਲ ਆ ਆਹ ਦਿਨਾਂ 'ਚ ਆਹ ਰੋਡ ਦੇ ਉੱਪਰ ਹੀ ਇੰਨੀ ਜ਼ਿਆਦਾ ਕਰੋਪੀ ਆਈ ਸੀ, ਠੀਕ ਹੈ ਨਾ, ਲੋਕਾਂ ਨੂੰ ਪਤਾ ਵੀ ਆ, ਠੀਕ ਹੈ ਨਾ, ਆਹ ਰੋਡ ਤੇ ਆਹ ਜਗ੍ਹਾ ਹੀ ਸੀਗੀ, ਤੂਫਾਨ ਆਇਆ ਸੀ ਪਿਛਲੇ ਸਾਲ ਤੇ ਦਰਖਤਾਂ ਦੇ ਦਰਖਤ ਪੱਟ ਕੇ ਸਿੱਟ ਤੇ ਸੀ।
ਜਿਹਨੇ ਹੁਣੇ ਪਾਪ ਕਰਿਆ ਸਭ ਦੇਂਦਾ ਹੀ ਆ ਰੱਬ, ਉਹਨਾਂ ਨਾਲ ਵੀ ਹੋਣਾ ਹੀ ਆ। ਹੂੰ ਹੂੰ ਤੂਫਾਨ ਆਇਆ ਸੀ ਹਨਾ। ਹੂੰ
ਕੁਦਰਤ ਹੋਰ ਕੀ ਕਰ ਸਕਦੀ ਆ, ਚਪੇੜੇ ਨਹੀਂ ਮਾਰ ਸਕਦੀ, ਠੀਕ ਹੈ ਨਾ, ਇਹੀ ਕੁਛ ਕਰ ਸਕਦੀ ਆ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਆਪਾਂ ਲੋਕੋ ਮੁੜੋ, ਇਹਨਾਂ ਚੀਜ਼ਾਂ ਦੀ ਕੇਅਰ ਕਰਿਆ ਕਰੋ ਜੇ ਘਰੇ ਆ ਨਾ ਆਪਦੇ, ਠੀਕ ਹੈ ਨਾ ਵੀਰ।
ਹੂੰ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ, ਬਸ ਬੇਨਤੀ ਹੈਗੀ, ਤੇ ਤਾਂ ਕਿ ਆਪਾਂ ਜਾਗਰੂਕ ਹੀ ਕਰਨਾ ਇੱਕ ਤਰ੍ਹਾਂ ਦਾ, ਹੋਰ ਕੋਈ ਗੱਲ ਨਹੀਂ।
ਕੋਈ
ਆਪਾਂ ਇਸੇ ਲਈ ਵੀ ਵੀਡੀਓ ਬਣਾਈ, ਹੋਰ ਆਪਣਾ ਕੋਈ ਮਕਸਦ ਨਹੀਂ ਸੀਗਾ। ਤੇ ਬਾਕੀ ਇਹ ਹਾਂ ਸਾਨੂੰ ਕਿਸੇ ਦਾ ਨਹੀਂ ਹੈਗਾ, ਬਸ ਆਏ ਆ ਵੀ ਵੀਡੀਓ ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ, ਤਾਂ ਕਿ ਇਹੋ ਜਿਹਾ ਪਾਪ ਨਾ ਹੋਵੇ, ਕਿਉਂਕਿ ਇਹ ਤਾਂ ਬੇਜ਼ਬਾਨ ਆ ਵਿਚਾਰੇ।
ਸਾਨੂੰ ਕੋਈ ਸਬਸਕ੍ਰਾਈਬਰ ਦੇ ਭੁੱਖੇ ਨਹੀਂ ਹੈਗੇ।
ਆਪਾਂ ਵਾਰੀ ਵਾਰੀ ਕਹਿੰਦੇ, ਇਹਨਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ ਇੱਕ ਤਰ੍ਹਾਂ ਦਾ।
ਸਾਨੂੰ ਅਚਾਨਚੱਕ ਇੱਥੇ ਰੋਡ ਤੇ ਮਿਲੇ ਆ, ਅਸੀਂ
ਕਸੂਰ ਆ ਬੰਦੇ ਦਾ ਜਿਹਨੇ ਇਹ ਜਿਹੜਾ ਇਹ ਸੱਟ ਕੇ ਗਿਆ ਗਾ। ਜੇ ਵੱਛੀਆਂ ਹੁੰਦੀਆਂ ਸ਼ੌਂਕ ਨਾਲ ਪਾਲਣੀਆਂ ਸੀਗੀਆਂ।
ਅਸੀਂ ਅਚਾਨਚੱਕ ਇੱਥੋਂ ਦੀ ਲੰਘੇ ਜਾਂਦੇ, ਕੋਈ ਵੱਖਰੇ ਪੱਕੇ ਤੌਰ ਤੇ ਨਹੀਂ ਆਏ, ਪਰ ਆ ਬੰਦੇ ਨੂੰ ਫੋਨ ਲਾ ਕੇ ਪੁੱਛ ਸਕਦੇ ਆ।
ਹੂੰ ਸਹੀ ਗੱਲ ਆ।
ਬਸ
ਨੰਬਰ ਦਿੱਤਾ ਵਾ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ। ਬਾਕੀ ਬਾਈ ਨੇ ਕੇਰਾਂ ਲੈ ਜਾਣੇ ਆ ਇਹ, ਕੇਰਾਂ ਜਾਨ ਇਹਨਾਂ ਦੀ ਬਚਾ ਲੈਣੀ ਆ।
ਸਾਡੀ ਜੇਬ ਚੋਂ ਜਿੰਨੀ ਸਾਡੀ ਜੇਬ ਚੋਂ ਜਿੰਨੀ ਪੂੰਜੀ ਸਰਦੀ ਸੀ, ਅਸੀਂ ਇਹ ਬਾਈ ਨੂੰ ਦੇ ਦਿੱਤੀ ਆ, ਅਸੀਂ ਜਿੰਨੇ ਕੁ ਕਮਾਉਣ ਵਾਲੇ ਆ, ਠੀਕ ਆ ਨਾ।
ਸਹੀ ਗੱਲ ਆ। ਅਸੀਂ ਆਪ ਹੀ ਮਦਦ ਮਦਦ ਕਰੀ ਆ ਉਹ ਜਿਹੇ ਹਿਸਾਬ ਨਾਲ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤੇ ਇਹ ਬਾਈ ਕੇਰਾਂ ਲੈ ਜਾਊਗਾ, ਇਹਦਾ ਵੀ ਧੰਨਵਾਦ ਆ। ਤੇ ਧੰਨਵਾਦ ਐਂਡ ਤਾਈਂ ਸਾਰਿਆਂ ਦਾ ਜੁੜਨ ਲਈ।
ਹਾਂ ਹਾਂ ਕਰਮ ਆ।
ਇਹਨਾਂ ਨੂੰ ਹੁਣ ਦੋਸਤੋ ਗਊਸ਼ਾਲਾ ਦੇ ਵਿੱਚ ਛੱਡਣ ਜਾਂਦੇ ਹੈਗੇ, ਕੋਠੇ ਗੁਰੂ ਗਊਸ਼ਾਲਾ ਗਈ, ਤੇ ਉੱਥੇ ਇਹਨਾਂ ਦਾ ਇਲਾਜ ਹੋਊਗਾ ਤੇ ਜ਼ਖਮੀਆਂ ਦਾ ਇਲਾਜ ਹੀ ਕਰਦੇ ਹੈਗੇ ਉੱਥੇ। ਜਿਵੇਂ ਕੋਈ ਅਵਾਰਾ ਜਾਨਵਰ ਹੁੰਦੇ ਆ ਹਨਾ, ਜ਼ਖਮੀ ਹੋਏ ਵੇ, ਕੋਈ ਲੱਤ ਬਾਂਹ ਟੁੱਟੀ ਵੀ, ਕੋਈ ਹੋਰ ਸੱਟ ਫੇਟ ਵੱਜੀ ਵੀ, ਉਸ ਤਰ੍ਹਾਂ ਦਾ ਇਲਾਜ ਕਰਦੇ ਆ। ਉਹਨਾਂ ਨਾਲ ਕੰਟੈਕਟ ਕਰਿਆ ਸੀਗਾ ਤੇ ਉਹ ਕਹਿੰਦੇ ਵੀ ਇੱਥੇ ਛੱਡ ਜਾਓ।
ਬਹੁਤ ਬਹੁਤ ਧੰਨਵਾਦ ਵੀਰੇ ਗਊਸ਼ਾਲਾ ਦਾ।
ਤੇ ਹਾਂ ਉਹਨਾਂ ਦਾ ਧੰਨਵਾਦ ਆ। ਤੇ ਇਹਨਾਂ ਦੋਨਾਂ ਨੂੰ ਉੱਥੇ ਛੱਡ ਕੇ ਆਉਣਾ ਹੁਣ। ਇਹਦੇ ਵੱਧ ਵੱਜੀਆਂ ਵਾਂ ਨਾ।
ਭੈਣ ਚੋ ਘਟੀਆ ਪੂਰਾ ਭਾਰਾ ਜਿਹਾ ਦੇ ਬੱਚੇ।